ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਦੁੱਧ ਵਧਣ ਦੇ ਉੱਤੇ, ਜਿਹੜਾ ਕਿ ਦੇਸੀ ਫਾਰਮੂਲਾ ਮੈਂ ਕਮ ਸੇ ਕਮ ਵੀ ਤੀਹ ਪੈਂਤੀ ਸਾਲ ਤੋਂ ਅਪਣਾਇਆ ਵਾ, ਇਹ ਫਾਰਮੂਲਾ ਮੈਂ ਪਾ ਰਿਹਾ ਗਾ। ਇਹ ਸਰਦੀ ਸਰਦੀ ਭਾਈ ਮੈਂ ਦਿੰਨਾ ਹੈ। ਇਹ ਵੀਡੀਓ ਮੈਂ ਪਹਿਲਾਂ ਵੀ ਪਾਈ ਸੀਗੀ, ਕਈ ਵੀਰ ਭਰਾਵਾਂ ਨੇ ਦੁਬਾਰੇ ਮੰਗੀ ਔਰ ਜਾਣਕਾਰੀ ਮੰਗੀ ਤੇ ਤਾਂ ਕਰਕੇ ਮੈਨੂੰ ਇਹ ਵੀਡੀਓ ਬਣਾਉਣੀ ਪਈ। ਕਾਫੀ ਮੈਨੂੰ ਕਮੈਂਟ ਮੇਰੇ ਵੀਰਾਂ ਦੇ ਆਏ, ਕਹਿੰਦੇ ਬਾਬਾ ਜੀ ਇਹ ਸਾਨੂੰ ਦੁਬਾਰੇ ਬਣਾਓ, ਜਿਹੜੀ ਕਿ ਹੁਣ ਇਹ ਆਪਾਂ ਲਾ ਲਈਏ ਦਸੰਬਰ, ਜਨਵਰੀ, ਫਰਵਰੀ, ਮਾਰਚ, ਮਾਰਚ ਦੇ ਤੱਕ ਭਾਈ ਇਹ ਪਊਗੀ। ਅਪ੍ਰੈਲ ਦੇ ਵਿੱਚ ਇਹ ਆਪਾਂ ਨੂੰ ਚੀਜ਼ ਬੰਦ ਕਰਨੀ ਪਊਗੀ। ਉਦੋਂ ਪਹਿਲਾਂ ਪਹਿਲਾਂ ਆਹ ਚਾਰ ਮਹੀਨੇ ਜਿੰਨਾ ਮਰਜ਼ੀ ਤੁਸੀਂ ਪਸ਼ੂ ਦਾ ਦੁੱਧ ਵਧਾ ਲਓ, ਜਿੰਨਾ ਮਰਜ਼ੀ ਦੁੱਧ ਵਧਾ ਲਓ, ਨਾਲੇ ਤੁਹਾਡੇ ਪਸ਼ੂ ਨੂੰ ਸੰਭਰਨ ਦੇ ਵਿੱਚ ਦਿੱਕਤ ਨਹੀਂ ਆਊਗੀ ਕੋਈ। ਔਰ ਇਹਦੇ ਨਾਲ ਇੱਕ ਬੈਨੀਫਿਟ ਹੋਰ ਸਾਰਿਆਂ ਨਾਲੋਂ ਵੱਡਾ ਤੁਹਾਡੀ ਸਿਹਤ ਵਾਸਤੇ, ਤੁਹਾਡੇ ਦੁੱਧ ਜਦੋਂ ਘਰੇ ਪੀਓਗੇ ਤੁਸੀਂ, ਉਹਦੇ ਵਿੱਚ ਜੜੀਆਂ ਬੂਟੀਆਂ ਆਉਣਗੀਆਂ ਔਰ ਉਹ ਤੰਦਰੁਸਤੀ ਵਾਲਾ ਬਿਲਕੁਲ। ਅਗਰ ਤੁਹਾਡੇ ਇਹ ਚੀਜ਼ ਦਾ ਜਦੋਂ ਚਾਰ ਮਹੀਨੇ ਦੁੱਧ ਪੀ ਲਿਆ, ਜਿਸ ਮੇਰੇ ਵੀਰ ਭਰਾ ਦੇ ਘਰੇ ਗਾਂ ਰੱਖੀ ਆ, ਉਹ ਹਰ ਸਾਲ ਬਣਾ ਕੇ ਪਾਊਗਾ ਇਹ। ਦੁੱਧ ਦਾ ਟੇਸਟ ਬਹੁਤ ਫਰਕ ਪੈ ਜਾਂਦਾ, ਦੁੱਧ ਦੀ ਫੈਂਟ ਬਹੁਤ ਵੱਧ ਜਾਂਦੀ ਹੈ ਇਹਦੇ ਨਾਲ। ਇਹ ਚੀਜ਼ਾਂ ਦੇ ਨਾਲ ਪਸ਼ੂ ਦੁੱਧ ਵੱਧ ਜਾਂਦਾ ਆਟੋਮੈਟਿਕ, ਪਸ਼ੂ ਨੂੰ ਐਨਰਜੀ ਆ ਜਾਂਦੀ ਹੈਗੀ। ਹੁਣ ਆਪਾਂ ਕੀ ਚੀਜ਼ਾਂ ਲਈਆਂ ਗੀਆਂ? ਆਹ ਹਾਲੋਂ ਆ ਗਈ ਆਪਣੇ ਕੋਲੇ, ਆਹ ਆਪਣੇ ਕੋਲੇ ਦੁਬਾਰੇ ਅਲਸੀ ਆ ਗਈ, ਤੇ ਤਿੰਨ ਨੰਬਰ ਆਪਣੇ ਕੋਲੇ ਬੀਜ ਬੰਦ ਆ ਗਏ, ਚੌਥੇ ਨੰਬਰ ਦੇ ਉੱਤੇ ਆਪਣੇ ਕੋਲੇ ਮੇਥੇ ਆ ਗਏ, ਤੇ ਪੰਜਵੇਂ ਨੰਬਰ ਦੇ ਉੱਤੇ ਆਪਣੇ ਕੋਲੇ ਗਲਕੰਦ ਆ ਗਈ, ਤੇ ਛੇਵੇਂ ਨੰਬਰ ਦੇ ਉੱਤੇ ਆਪਣੇ ਕੋਲੇ ਗੁੜ ਆ ਗਿਆ। ਇਹ ਭਾਈ ਆਪਣਾ ਪਸ਼ੂ ਜਦੋਂ ਸੂ ਪਿਆ, ਜਿਵੇਂ ਅੱਜ ਤੜਕੇ ਸੂ ਪਿਆ, ਇਹ ਮੇਰੇ ਵਾਲਾ ਸਮਾਨ ਤੁਸੀਂ ਉਹਨੂੰ ਸ਼ਾਮ ਦੇ ਟਾਈਮ ਹੀ ਦੇ ਸਕਦੇ ਹੋ। ਜਿਵੇਂ ਫਰਜ਼ ਕਰੋ ਵੀ ਆਪਣੇ ਕੋਲੇ ਗਾਂ ਨੂੰ ਦੇਣਾ ਤਾਂ ਉਹਦੇ ਵਿੱਚ ਗੁੜ ਨਹੀਂ ਪਾਉਣਾ, ਉਹਦੇ 'ਚ ਆਪਾਂ ਕੀ ਪਾਉਣਾ ਹੈਗਾ? ਮਿਸਰੀ ਪਾਉਣੀ ਆ ਇਹਦੀ ਥਾਂ ਤੇ। ਅਗਰ ਮੱਝ ਨੂੰ ਦੇਣਾ ਤਾਂ ਤੁਸੀਂ ਗੁੜ ਪਾ ਸਕਦੇ ਹੋ। ਜਿਵੇਂ ਕਿ ਇਹ ਚੀਜ਼ਾਂ ਤੁਸੀਂ ਹਾਲੋਂ, ਅਲਸੀ, ਬੀਜ ਬੰਦ ਤੇ ਮੇਥੇ ਇਹ ਤੁਸੀਂ ਦਿਓਗੇ, ਇਹਦੀ ਗਰਮੈਸ਼ ਦੇ ਨਾਲ ਇੱਕ ਤਾਂ ਪਸ਼ੂ ਨੇ ਜੇਰ ਪੈ ਜਾਣੀ ਆ ਉਹਦੀ ਨਾਲੋਂ ਨਾਲ ਭਾਈ। ਫੇਰ ਕੀ ਕਰਨਾ ਹੈਗਾ? ਜੋ ਗੰਦਮੰਦ ਹੋਊਗਾ, ਕੜ ਚੱਲਣ ਦਾ ਸਮਾਂ ਹੋਊਗਾ, ਉਹ ਸਹੀ ਹਫ਼ਤੇ ਬਾਅਦ ਚੱਲ ਕੇ ਕੜ ਚੱਲ ਪਊਗਾ। ਜਿਹੜਾ ਅੰਦਰ ਗੰਦਮੰਦ ਹੋਊਗਾ ਉਹ ਸਾਰਾ ਮਤਲਬ ਇਹ ਬਾਹਰ ਕੱਢ ਦੂਗਾ। ਇਹ ਚੀਜ਼ਾਂ, ਇਹ ਤਾਂ ਜਿਹੜੀਆਂ ਜੜੀਆਂ ਬੂਟੀਆਂ ਅੱਜ ਦੀ ਜਿਹੜੀ ਬਹੁਤ ਕ੍ਰਿਟੀਕਲ, ਬਹੁਤ ਸੋਚ ਸਮਝ ਕੇ ਔਰ ਸਮੇਂ ਮੁਤਾਬਕ ਢੁਕਦੀ ਜਿਹੜੀ ਆਪਾਂ ਇਹ ਜਾਣਕਾਰੀ ਦਿੰਨੇ ਆ, ਇਹ ਸਮੇਂ ਮੁਤਾਬਕ ਦੇ ਮੌਸਮ ਦੇ ਮੁਤਾਬਕ ਤੁਹਾਨੂੰ ਵੀਡੀਓ ਬਣਾਈ ਆ। ਇਹ ਮੇਰੇ ਵੀਰ ਜੇ ਮੇਰੇ ਵਾਂਗੂ ਮਿਹਨਤ ਕਰਕੇ ਮੇਰੇ ਵਾਂਗੂ ਬਣਾ ਕੇ ਪਾ ਸਕਣਗੇ ਤਾਂ ਮੈਨੂੰ ਐ ਕਹਿ ਦਿਓ ਵੀ ਦੁੱਧ ਡਬਲ ਕਰ ਲਓ ਭਾਈ, ਤੁਸੀਂ ਆਪਦਾ ਦੁੱਧ ਡਬਲ ਕਰ ਲਓ, ਪਸ਼ੂ ਦਾ ਮੈਲਾ ਸਹੀ ਚੱਲੂਗਾ ਇਹਦੇ ਨਾਲ। ਜੇ ਪਸ਼ੂ ਤਾਜ਼ਾ ਸੂਇਆ ਤਾਂ ਜੇਰ ਸਹੀ ਪਊਗੀ, ਕੜ ਸਹੀ ਚੱਲੂਗਾ ਔਰ ਪਸਮਾ ਲੇਵਾ ਬਲ ਬਿਲਕੁਲ ਓਕੇ ਦੀ ਰਿਪੋਰਟ ਰਹੂਗੀ। ਹੁਣ ਇਹਨੂੰ ਆਪਾਂ ਵਿਸਤਾਰ ਦੇ ਵਿੱਚ ਦੱਸਦੇ ਹਾਂ ਵੀ ਦੇਣਾ ਕਿਵੇਂ ਆ ਤੇ ਮੈਂ ਬਣਾ ਕੇ ਕਿਵੇਂ ਰੱਖਦਾ, ਤੁਹਾਨੂੰ ਮੈਂ ਉਹ ਜਾਣਕਾਰੀ ਦਿੰਦਾ। ਆਹ ਵੇਖੋ ਵੀ ਹੁਣ ਮੈਂ ਇਹ ਸਾਰੀਆਂ ਚੀਜ਼ਾਂ ਮੈਂ ਰਗੜ ਕੇ ਤੇ ਮੈਂ ਪੀਪੀ ਭਰ ਕੇ ਕੋਲੇ ਰੱਖ ਲਈਆਂ, ਜਿਹੜੀਆਂ ਤੁਹਾਨੂੰ ਚੀਜ਼ਾਂ ਦਿਖਾਈਆਂ, ਠੀਕ ਆ। ਆਹ ਚੀਜ਼ਾਂ ਮੈਂ ਸਾਰੀਆਂ ਰਗੜ ਕੇ ਪੀਪੀ ਭਰ ਕੇ ਮੈਂ ਕੋਲੇ ਰੱਖ ਲਿਆ। ਇਹ ਮੈਂ ਪੰਜ ਕਿਲੋ ਮਿਸ਼ਨ ਮੈਂ ਬਣਾ ਕੇ ਰੱਖ ਲਿਆ ਆਪਦੇ ਵਾਸਤੇ। ਸਰਦੀ ਸਰਦੀ ਇਹਨਾਂ ਨੂੰ ਮੈਂ ਭਾਈ ਦੇਊਂਗਾ। ਜਿਵੇਂ ਹੁਣ ਫਰਜ਼ ਕਰੋ ਵੀ ਆਪਾਂ ਕੀ ਕਰਨਾ ਹੈਗਾ, ਅਗਰ ਸਰਦੀ ਦੇ ਵਿੱਚ ਆਪਾਂ ਕੋਈ ਹਾਲੋਂ ਅਲਸੀ ਜੋ ਵੀ ਆਪਾਂ ਖਾਂਦੇ ਆ ਜਾਂ ਮੇਥੇ ਖਾਂਦੇ ਆ, ਖਾਂਦੇ ਤਾਂ ਹੈ ਨਾ ਭਾਈ, ਸਿਹਤ ਵਾਸਤੇ ਖਾਂਦੇ ਆਪਾਂ। ਇਹ ਜੇ ਆਪਾਂ ਇਹਨਾਂ ਨੂੰ ਆਪਣੇ ਪਸ਼ੂ ਨੂੰ ਦੇ ਦਿਆਂਗੇ, ਆਪਣੀ ਦੁੱਧ ਦੇ ਵਿੱਚ ਮਾਤਰਾ ਆ ਜੂਗੀ ਇਹਦੀ, ਬੱਚਿਆਂ ਵਾਸਤੇ, ਬੱਚਿਆਂ ਦੀ ਬੁੱਧੀ ਵਾਸਤੇ, ਪੜ੍ਹਾਈ ਵਾਸਤੇ। ਮਤਲਬ ਜਿਵੇਂ ਹੁਣ ਆਪਾਂ ਦੀ ਅੱਖਾਂ ਦੀ ਰੋਸ਼ਨੀ ਬਹੁਤ ਘਟ ਰਹੀ ਆ, ਗੋਡੇ ਆਪਣੇ ਦਰਦ ਕਰ ਰਹੇ ਆ, ਢੂਹੀਆਂ ਦਰਦ ਕਰ ਰਹੀਆਂ ਹੈਗੀਆਂ ਬਹੁਤ ਜ਼ਿਆਦੇ। ਅਗਰ ਮੇਰੇ ਜਿਹੜੇ ਫਾਰਮਰ ਵੀਰ ਵੱਡੇ ਪੱਧਰ ਦੇ ਉੱਤੇ ਕੰਮ ਕਰਦੇ ਹੈਗੇ, ਉਹ ਤਾਂ ਭਾਈ ਇਹ ਫਾਰਮੂਲਾ ਉਹਨਾਂ ਨੂੰ ਮਹਿੰਗਾ ਪੈਂਦਾ ਹੈਗਾ ਤੇ ਨਾ ਇਹ ਪਸ਼ੂਆਂ ਨੂੰ ਪਾਇਆ ਜਾਂਦਾ। ਮੇਰੇ ਕੋਲੇ ਫਰੈਂਕਲੀ ਸਿੱਧੀ ਗੱਲ ਹੁੰਦੀ ਆ, ਜਿਹੜੇ ਕਿਸਾਨ ਵੀਰ ਘਰੇ ਪਸ਼ੂ ਰੱਖਦੇ ਆ, ਆਪਦੇ ਵਾਸਤੇ ਪਸ਼ੂ ਰੱਖਦੇ ਆ ਜਾਂ ਦੁੱਧ ਥੋੜ੍ਹੇ ਮਾਤਰਾ 'ਚ ਪਾਉਂਦੇ ਆ, ਉਹ ਮੇਰਾ ਫਾਰਮੂਲਾ ਤੁਸੀਂ ਜ਼ਰੂਰ ਪਾਓ। ਉਹਦੇ ਨਾਲ ਪਾਉਣ ਨਾਲ ਬਹੁਤ ਵਧੀਆ ਸਿਹਤ ਤੁਹਾਡੀ ਬਣੂਗੀ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਕੋਈ ਢੂਈ ਦਰਦ, ਕਮਰ ਦਰਦ, ਅੱਖਾਂ ਦਾ ਦਰਦ, ਰੋਸ਼ਨੀ ਅੱਖਾਂ ਦੀ, ਮਤਲਬ ਇਹ ਚੀਜ਼ਾਂ ਜੜੀਆਂ ਬੂਟੀਆਂ ਜਿਹੜੀਆਂ ਹੈਗੀਆਂ ਭਾਈ ਪਸ਼ੂ ਦੇ ਅੰਦਰ ਦੀ ਦੁੱਧ ਦੇ ਰਾਹੀਂ ਤੁਹਾਡੇ ਕੋਲੇ ਮਾਤਰਾ ਆਊਗੀ। ਜਦੋਂ ਤੁਹਾਡੇ ਕੋਲੇ ਮਾਤਰਾ ਦੁੱਧ ਦੇ ਵਿੱਚ ਆਊਗੀ, ਦੁੱਧ ਦਾ ਟੇਸਟ ਫਰਕ ਪਊਗਾ। ਅਗਰ ਜਿਹੜੇ ਮੇਰੇ ਵੀਰ ਭਰਾ ਦੁੱਧ ਫੈਂਟ ਤੇ ਪਾਉਂਦੇ ਆਗੇ, ਉਹਨਾਂ ਵਾਸਤੇ ਤਾਂ ਇਹ ਮੇਰੀ ਵੀਡੀਓ ਬਹੁਤ ਜ਼ਿਆਦਾ ਕੰਮ ਕਰੂਗੀ। ਉਹ ਕੰਮ ਐ ਕਰੂਗੀ ਵੀ ਉਹਨਾਂ ਦੀ ਫੈਂਟ ਵਧੂਗੀ। ਜੇ ਹੁਣ ਅੱਜ ਕੀ ਆਪਾਂ ਰੇਟ ਦੀ ਗੱਲ, ਰੇਟ ਵੀ ਕੋਈ ਜ਼ਿਆਦਾ ਮਹਿੰਗਾ ਨਹੀਂ। ਜਿਵੇਂ ਹੁਣ ਆਪਾਂ ਗੁੜ ਲੈ ਲਿਆ, ਗੁੜ ਚਾਲੀ ਰੁਪਏ ਆ, ਠੀਕ ਆ ਭਾਈ। ਤੇ ਜਿਵੇਂ ਆਪਾਂ ਮੇਥੇ ਲੈ ਲਏ, ਮੇਥੇ ਹੈਗੇ ਆਗੇ, ਕੋਈ ਦੁਕਾਨਦਾਰ ਤਾਂ ਸੱਤਰ ਦੇ ਦਿੰਦਾ, ਕੋਈ ਅੱਸੀ ਨੱਬੇ, ਬਸ ਇੱਥੋਂ ਦੇ ਨੱਬੇ ਦੇ ਤੇ ਸੱਤਰ ਦੇ ਵਿੱਚ ਵਿੱਚ ਚੱਲਦੇ ਆ, ਉਹ ਚੰਗੀ ਮਾੜੀ ਕੁਆਲਿਟੀ ਦੇ ਹੁੰਦੇ ਆਗੇ। ਜਿਵੇਂ ਹੁਣ ਹਾਲੋਂ ਅਲਸੀ ਲਾ ਲਈ, ਇਹ ਕੋਈ ਡੇਢ ਕੁ ਸੌ ਦੀ ਰੁਪਏ ਰੁਪਈਏ ਦੀ ਰੇਂਜ ਦੇ ਵਿੱਚ ਆਉਂਦੀ ਹੈਗੀ, ਤੇ ਹਾਲੋਂ ਆਉਂਦੀ ਹੈਗੀ ਇਹ ਕੋਈ ਦੋ ਸੌ ਦੀ ਰੇਂਜ ਦੇ ਵਿੱਚ ਆਉਂਦੀ ਆ। ਦੋ ਸੌ ਤੋਂ ਡੇਢ ਸੌ ਦੀ ਰੇਂਜ ਦੇ ਵਿੱਚ ਵਿੱਚ ਇਹ ਚਾਰੇ ਪੰਜੇ ਚੀਜ਼ਾਂ ਹੈਗੀਆਂ। ਜਿਵੇਂ ਕਿ ਆਪਾਂ ਫਾਰਮੂਲਾ ਇੱਕ ਮੈਂ ਹੋਰ ਦੱਸਦਾ, ਜੇ ਘਰੇ ਬਣਾਉਣ ਵਾਸਤੇ ਹਾਲੋਂ ਆਪਾਂ ਇੱਕ ਕਿੱਲੋ ਲੈਣੀ ਆ, ਅਲਸੀ ਆਪਾਂ ਇੱਕ ਕਿੱਲੋ ਲੈਣੀ ਆ, ਮੇਥੇ ਆਪਾਂ ਅੱਧਾ ਕਿਲੋ ਲੈਣੇ ਆ ਤੇ ਬੀਜ ਬੰਦ ਆਪਾਂ ਪਾਈਆ ਲੈਣੇ ਆ, ਢਾਈ ਸੌ ਗ੍ਰਾਮ ਲੈਣੇ ਆ। ਇਹ ਮੇਰੀ ਜ਼ਰੂਰ ਇੱਕ ਦੁਬਾਰਾ ਵੀਡੀਓ ਚਲਾ ਕੇ ਸੁਣ ਲਿਓ, ਮੈਂ ਦੁਬਾਰਾ ਫੇਰ ਰਿਪੀਟ ਕਰ ਦਿੰਦਾ। ਹਾਲੋਂ ਅਲਸੀ ਕਿਲੋ ਕਿਲੋ ਲੈਣੀ ਆ, ਮੇਥੇ ਆਪਾਂ ਅੱਧਾ ਕਿਲੋ ਲੈਣੇ ਆ ਤੇ ਜਿਹੜੀ ਆਪਾਂ ਬੀਜ ਬੰਦ ਲੈਣਾ ਉਹ ਆਪਾਂ ਭਾਈ ਢਾਈ ਸੌ ਗ੍ਰਾਮ ਲੈਣਾ ਹੈਗਾ। ਇਹ ਆਪਾਂ ਪਾ ਲਿਆ। ਫੇਰ ਕੀ ਕਰਨਾ, ਜਿਵੇਂ ਕਿ ਹੁਣ ਮੈਂ ਆਹ ਪੀਪੀ ਚੋਂ ਤੁਹਾਨੂੰ ਦਿਖਾਇਆ, ਵੇਖਾ ਸਮਾਨ ਮੇਰਾ ਬਣਾਇਆ ਵਾ, ਇਹਨੂੰ ਆ ਕੀ ਕਰਨਾ, ਤੁਸੀਂ ਇੱਕ ਕੌਲੀ ਏਡੀ ਲੈ ਲਓ। ਇੱਕ ਕੌਲੀ ਲੈ ਕੇ ਜਿਵੇਂ ਤੁਹਾਡਾ ਤਾਜ਼ਾ ਪਸ਼ੂ ਸੂਇਆ ਵਾ ਜਮਾਂ ਹੁਣ ਇਸ ਟਾਈਮ ਭਾਵੇਂ ਤੜਕੇ ਹੀ ਪਸ਼ੂ ਸੂਇਆ, ਉਹਦੇ ਇੱਕ ਕੌਲੀ ਇਹ ਲੈ ਲਓ, ਇੱਕ ਤੁਸੀਂ ਗਲਕੰਦ ਦਾ ਪੈਕਟ ਲੈ ਲਓ ਤੇ ਮੱਝ ਵਾਸਤੇ ਦੱਸਦਾ ਉਹਦੇ ਵਿੱਚ ਪਾਈਆ ਤੁਸੀਂ ਗੁੜ ਪਾ ਲਓ। ਆਹ ਮੈਂ ਤਿੰਨੇ ਚੀਜ਼ਾਂ ਦਿਖਾਤੀਆਂ ਤੁਹਾਨੂੰ, ਹਾਲੋਂ ਅਲਸੀ, ਗਲਕੰਦ ਤੇ ਗੁੜ। ਇਹਦਾ ਤੁਸੀਂ ਇੱਕ ਕਾੜਾ ਬਣਾਓ। ਕਾੜਾ ਬਣਾ ਕੇ ਠੰਡਾ ਕਰਕੇ ਇਹਦੇ ਵਿੱਚ ਦੋ ਚੀਜ਼ਾਂ ਜੇਰ ਵਾਸਤੇ ਤੁਸੀਂ ਹੋਰ ਐਡ ਕਰ ਲਓ। ਦਸ ਇਲਾਇਚੀਆਂ ਦੇ ਵੱਡੀਆਂ ਦੇ ਦਾਣੇ ਕੱਢ ਲਓ, ਇੱਕ ਮੁੱਠੀ ਤੁਸੀਂ ਸੌਂਫ ਦੀ ਲੈ ਲਓ, ਘਰੇ ਆਮ ਹਰੇਕ ਭਰਾ ਦੇ ਪਈ ਹੁੰਦੀ ਆ ਉਹ। ਤੁਸੀਂ ਇਹ ਜੇਰ ਵਾਸਤੇ ਬਹੁਤ ਜ਼ਿਆਦਾ ਕੰਮ ਕਰੂਗੀ, ਨਾਲੋਂ ਨਾਲ ਪਸ਼ੂ ਦੀ ਜੇਰ ਪੈ ਜੂਗੀ। ਇਹ ਦੁੱਧ ਵੀ ਵਧਾਉਂਦੀ ਆ ਤੇ ਪਸ਼ੂ ਦੇ ਵੀ ਕੰਮ ਕਰਦੀ ਆ ਭਾਈ। ਦੁੱਧ ਦੀ ਮਾਤਰਾ ਮਤਲਬ ਨਾਲੋਂ ਨਾਲ, ਜਿਵੇਂ ਹੁਣ ਤੁਸੀਂ ਫਰਜ਼ ਕਰੋ ਵੀ ਇਹ ਕਿਲੋ ਕਿਲੋ ਲਿਆਂਦਾ ਸਮਾਨ, ਅਗਰ ਕਿਲੋ ਕਿਲੋ ਪਾ ਕੇ ਵੇਖ ਲਓਗੇ ਤੁਸੀਂ, ਇੱਕ ਮਹੀਨਾ ਚੱਲ ਜੂਗਾ ਇਹ ਤੁਹਾਡਾ ਸਮਾਨ। ਮਹੀਨੇ ਦੇ ਵਿੱਚ ਤੁਹਾਡਾ ਦੁੱਧ ਦਾ ਫਰਕ ਪੈ ਗਿਆ, ਤੁਸੀਂ ਇੱਕ ਡੋਜ਼ ਦੁਬਾਰੇ ਫੇਰ ਬਣਾ ਲਓ ਤੁਸੀਂ। ਇਹਦੇ ਨਾਲ ਦੁੱਧ ਵਧਣ ਦੇ ਉੱਤੇ ਬਹੁਤ ਜ਼ਿਆਦਾ ਆਉਂਦਾ। ਅਗਰ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਜਿਵੇਂ ਤੁਸੀਂ ਆਪਣੇ ਕੋਲੇ ਗਾਂ ਹੈਗੀ, ਗਾਂ ਦੀ ਮਾਤਰਾ ਆਪਾਂ ਮੈਂ ਇਹਨੂੰ ਆਪਾਂ ਦੋ ਸੌ ਗ੍ਰਾਮ ਤੱਕ ਵੀ ਇਹ ਦੇ ਸਕਦੇ ਆਂਗੇ ਤੇ ਗਾਂ ਨੂੰ ਆਪਾਂ ਸੌ ਗ੍ਰਾਮ ਦੇ ਸਕਦੇ ਆ ਇਹਨੂੰ। ਫੇਰ ਆਪਾਂ ਕਰਨਾ ਕੀ ਹੈਗਾ, ਇਹਨੂੰ ਆਪਾਂ ਆਪਣੇ ਘਰੇ ਆਪਾਂ ਜਾਂ ਕੋਈ ਦਲੀਆ ਬਣਾਉਂਦੇ ਆ, ਲੇਟੀ ਬਣਾਉਂਦੇ ਆ, ਜਿਵੇਂ ਆਪਾਂ ਪੰਜਾਬੀ ਦੇ ਵਿੱਚ ਵੀਰ ਕਹਿ ਦਿੰਦੇ ਆ, ਲੇਟੀ ਦੇ ਵਿੱਚ ਆਪਾਂ ਕੀ ਕਰਨਾ ਹੈਗਾ, ਇੱਕ ਮੁੱਠੀ ਭਰੀ ਤੇ ਉਹਦੇ ਵਿੱਚ ਸਿੜਤੀ ਪਤੀਲੇ ਦੇ ਵਿੱਚ ਤੇ ਦੋ ਉਹਦੇ 'ਚ ਗੁੜ ਦੀਆਂ ਡਲੀਆਂ ਸਿੜਤੀਆਂ, ਪਾਣੀ ਪਾਤਾ, ਪਤੀਲੇ ਚੁੱਲ੍ਹੇ ਤੇ ਧਰਿਆ ਤੇ ਬਿਲਕੁਲ ਉਹ ਲੇਟੀ ਤਿਆਰ ਹੋ ਗਈ। ਠੰਡੀ ਹੋ ਗਈ ਜਦੋਂ ਤੇ ਉਦੋਂ ਆਪਾਂ ਉਹਨੂੰ ਪਸ਼ੂ ਦੇ ਮੂਹਰੇ ਧਰਤਾ, ਨਾਲੋਂ ਨਾਲ ਭਾਈ ਦੁੱਧ ਤੁਹਾਡਾ ਵਾਜੂਗਾ। ਇਹ ਵੀਡੀਓ ਆ ਜਿਹੜੀ ਬਹੁਤ ਜ਼ਿਆਦੇ ਮਤਲਬ ਵਿਸਤਾਰ ਦੇ ਵਿੱਚ ਮੇਰੇ ਸਰੋਤਿਆਂ ਨੂੰ ਮੈਂ ਸਮਝਾਇਆ ਹੈਗਾ। ਜੇ ਕਿਸੇ ਮੇਰੇ ਵੀਰ ਭਰਾ ਨੂੰ ਨਾ ਸਮਝ ਆਈ ਹੋਵੇ, ਉਹ ਮੇਰੇ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਸੌ ਪੰਦਰਾਂ ਤੇ ਕਮੈਂਟ ਕਰਕੇ ਪੁੱਛ ਸਕਦਾ ਹੈਗਾ। ਇਹ ਤੁਸੀਂ ਸਰਦੀ ਸਰਦੀ ਨੂੰ ਮੈਂ ਰਿਕਮੈਂਡ ਕਰੂੰਗਾ ਵੀ ਤੁਸੀਂ ਭਾਈ ਇਹ ਵੀਡੀਓ ਮੇਰੀ ਵੇਖ ਕੇ ਪਸ਼ੂਆਂ ਨੂੰ ਜ਼ਰੂਰ ਪਾਓ। ਅਗਰ ਨਾਲੇ ਤਾਂ ਪਸ਼ੂ ਦੀ ਸਿਹਤ ਤੇ ਨਾਲੇ ਬੰਦਿਆਂ ਦੀ ਸਿਹਤ। ਇਹਦੇ ਸਿਹਤ ਸੰਬੰਧੀ ਇਹ ਮੈਨੂੰ ਵੀਡੀਓ ਦੁਬਾਰੇ ਬਣਾਉਣੀ ਪਈ। ਮੈਨੂੰ ਕਈ ਵੀਰਾਂ ਦੇ ਦੂਰ ਦੂਰ ਤੱਕ ਦੇ ਫੋਨ ਆਏ ਗੇ, ਲਹਿੰਦੇ ਪੰਜਾਬ ਤੋਂ ਵੀ ਫੋਨ ਆਇਆਗਾ, ਉਹਨਾਂ ਨੇ ਵੀ ਦੱਸਿਆ ਬਾਬਾ ਜੀ ਸਾਨੂੰ ਬਣਾ ਕੇ ਦਿਓ। ਗੁਰਦਾਸਪੁਰ ਤੋਂ ਫੋਨ ਆਏ ਕਈ, ਉਹ ਵੀ ਕਹਿੰਦੇ ਦੁਬਾਰੇ ਬਣਾ ਕੇ ਦਿਓ। ਹੁਸ਼ਿਆਰਪੁਰ ਤੋਂ ਆਇਆ। ਇਹ ਬੈਲਟ ਜਿਹੜੀ ਨੇ ਮੈਨੂੰ ਦੁਬਾਰੇ ਵੀਡੀਓ ਮੰਗੀ, ਮੈਂ ਦੁਬਾਰੇ ਮੈਨੂੰ ਬਣਾਉਣੀ ਪਈ ਹੈਗੀ। ਇਹ ਵੀਡੀਓ ਭਾਈ ਤੁਸੀਂ ਅੱਜ ਮੇਰੀ ਜ਼ਰੂਰ, ਜਿਵੇਂ ਜਿਵੇਂ ਮੈਂ ਵਿਸਤਾਰ ਦੇ ਵਿੱਚ ਦੱਸਿਆ ਉਵੇਂ ਮੇਰੇ ਮੁਤਾਬਕ ਓਨਾ ਓਨਾ ਸਮਾਨ ਪਾ ਕੇ ਤੁਸੀਂ ਆਪ ਦਾ ਦੁੱਧ ਵਧਾਓ, ਦੁੱਧ ਦੀ ਪੈਦਾਵਾਰ ਵਧਾਓ। ਖਰਚਾ ਬਹੁਤ ਆ ਜਾਂਦਾ ਪਸ਼ੂ ਤੇ, ਡੇਢ ਡੇਢ ਲੱਖ ਦਾ ਭਾਈ ਪਸ਼ੂ ਆ, ਜੇ ਅਗਰ ਦੋ ਕਿਲੋ ਦੁੱਧ ਦੇਊਗਾ ਤਾਂ ਉਹਦੇ ਵਿੱਚ ਤੁਹਾਨੂੰ ਕੁਛ ਨਹੀਂ ਬਚਦਾਗਾ। ਅਗਰ ਜਦੋਂ ਮੇਰਾ ਇਹ ਸਮਾਨ ਪਾਉਣਾ, ਮੈਂ ਇੱਕ ਤੁਹਾਨੂੰ ਰਿਕਮੈਂਡ ਜ਼ਰੂਰ ਕਰੂੰਗਾ, ਪਸ਼ੂ ਦੀ ਤੂੜੀ ਘਟਾ ਦਿਓ। ਅਗਰ ਇੱਕ ਟੋਕਰਾ ਤੂੜੀ ਦਾ ਪਾਉਣੇ ਹੋਗੇ ਉਹਨੂੰ, ਤਾਂ ਉਹਨੂੰ ਅੱਧਾ ਟੋਕਰਾ ਤੂੜੀ ਤੇ ਕਰ ਦਿਓ, ਫਿਰ ਇਹ ਭਾਈ ਕੰਮ ਕਰੂਗਾ। ਪਤਾ ਕੀ ਆ, ਇਹ ਵੇਸਟੇਜ ਪਸ਼ੂ ਨੂੰ ਜਿਹੜੀ ਤੂੜੀ ਦਾ ਰਸਤਾ ਹੈ ਨਾ, ਤੂੜੀ ਦਾ ਇੱਕ ਫਾਈਬਰ ਦਾ ਕੰਮ ਕਰਦੀ ਆ, ਉਹਦੇ ਨਾਲ ਦੁੱਧ ਨਹੀਂ ਦਿੰਦਾ, ਦੁੱਧ ਇਹੀ ਦਿੰਦਾ ਹੈਗਾ। ਅਗਰ ਇਹਦੇ ਬਾਰੇ ਹੋਰ ਕੋਈ ਜਾਣਕਾਰੀ ਲੈਣ ਵਾਸਤੇ ਮੇਰੇ ਵੀਰਾਂ ਨੇ ਤਾਂ ਮੇਰੇ ਕਮੈਂਟਾਂ ਦੇ ਉੱਤੇ ਕਰਕੇ ਪੁੱਛ ਕੇ ਦੱਸ ਸਕਦਾ। ਮੇਰੇ ਸਰੋਤਿਆਂ ਦਾ, ਮੇਰੇ ਮੇਰੇ ਸਰੋਤਿਆਂ ਦਾ, ਮੇਰੇ ਵੀਰਾਂ ਦਾ, ਛੋਟਿਆਂ ਦਾ, ਵੱਡਿਆਂ ਦਾ, ਮੇਰੀਆਂ ਬੱਚੀਆਂ ਬਹੁਤ ਜ਼ਿਆਦਾ ਮੈਨੂੰ ਪਿਆਰ ਕਰਦੀਆਂ। ਬਾਪੂ ਦੇ ਨਾਂ 'ਤੇ ਅਲੱਗ-ਅਲੱਗ ਨਾਮਾਂ ਦੇ ਉੱਤੇ ਮੈਨੂੰ ਬਹੁਤ ਪਿਆਰ ਕਰਨ ਵਾਲੇ ਆ ਮੇਰੇ ਵੀਰ, ਅਤੇ ਸਾਰਿਆਂ ਦਾ Gurlabh Singh Bathinda ਵੱਲੋਂ ਬਹੁਤ ਬਹੁਤ ਧੰਨਵਾਦ।